ਪਹਿਲਾਂ ਕਲਾਕਾਰ ਸਿਰਫ ਆਪਦੀ ਦੁਨੀਆ 'ਚ ਮਸਤ ਰਹਿੰਦੇ ਸੀ, ਹੁਣ ਥੋੜਾ ਜਿਹਾ ਰਾਜਨੀਤੀ ਵੱਲ ਵੀ ਆ ਗਏ ਨੇ। ਜੇ ਤਾਂ ਉਹ ਆ ਰਿਹਾ ਹੈ ਲੋਕਾਂ ਦੇ ਫਾਇਦੇ ਲਈ, ਮੁੱਦਿਆਂ ਨੂੰ ਸਾਹਮਣੇ ਰੱਖ ਕੇ ਰਾਜਨੀਤੀ ਕਰਨ ਲਈ, ਸੀਰੀਅਸ ਰਾਜਨੀਤੀ ਕਰਨ ਲਈ, ਤਾਂ ਕੋਈ ਮਾੜੀ ਗੱਲ ਨਹੀਂ। ਜਦੋਂ ਤੋਂ Bhagwant Maan ਹੁਰੀ ਬਣੇ ਨੇ ਸੀਐਮ, ਉਹ ਤੋਂ ਬਾਅਦ ਡੈਫੀਨਿਟਲੀ ਉਹ ਚੀਜ਼ ਵੱਲ ਲੋਕਾਂ ਦਾ ਧਿਆਨ ਜ਼ਿਆਦਾ ਚਲਿਆ ਗਿਆ। ਪਰ ਪਹਿਲਾਂ ਵੀ ਸੀਗਾ, ਮੁਹੰਮਦ ਸਦੀਕ ਹੋਰੀ ਪਹਿਲਾਂ ਬਣੇ ਸੀ, ਉਹਨਾਂ ਦੇ ਬਣਨ ਤੋਂ ਪਹਿਲਾਂ ਵੀ ਬਣੇ ਸੀਗੇ, ਇਹ ਸੀਗਾ, ਹੁਣ ਥੋੜਾ ਜਿਹਾ ਵੱਧ ਗਿਆ। ਪਰ ਜੇ ਤੁਸੀਂ ਸਿਰਫ MP ਬਣਨਾ ਹੈ ਕੁਛ ਦੇਰ ਲਈ ਔਰ ਬਾਅਦ ਚ ਕਹਿ ਦੇਣਾ ਹੈ ਮੇਰੇ ਲਈ ਇਹ ਨਹੀਂ ਬਣੀਗੀ, ਤਾਂ ਫਿਰ ਮਾੜੀ ਗੱਲ ਹੈ, ਕਿਉਂਕਿ ਤੁਹਾਡੇ ਲਈ ਇਹ ਬਣੀ ਹੈ ਜਾਂ ਨਹੀਂ ਬਣੀ ਹੈ। ਦੇਖੋ, ਕਰਮਜੀਤ ਹਰੀ ਵਾਲੇ ਉਹ ਚੰਗਾ ਹੈ ਜਾਂ ਮਾੜਾ ਹੈ ਤਾਂ ਬਾਅਦ ਚ ਪਤਾ ਲੱਗੂਗਾ ਜਦੋਂ ਕੰਮ ਕਰਨਗੇ। ਹੋ ਸਕਦਾ ਚੰਗੇ ਨਿਕਲ ਜਾਣ, ਹੋ ਸਕਦਾ ਮਾੜੇ ਵੀ ਹੋ ਜਾਣ। ਤੁਸੀਂ ਜਾ ਕੇ ਆਪਦੇ ਕਲਾਕਾਰ ਹੋਣ ਦਾ ਹੀ ਫਾਇਦਾ ਲੈਣਾ ਹੈ ਤਾਂ ਇਹ ਗਲਤ ਗੱਲ ਹੈ ਕਿ ਮੈਂ ਡਾਇਲੌਗ ਸੁਣਾ ਦਿਆਂ, ਮੈਂ ਗੀਤ ਸੁਣਾ ਦਿਆਂ, ਔਰ ਸਾਹਮਣੇ ਬੈਠੇ ਲੋਕ ਜੇ ਉਹਨੂੰ ਗੀਤ ਦੀ ਤੇ ਡਾਇਲੌਗ ਦੀ ਫਰਮਾਇਸ਼ ਕਰ ਰਹੇ ਤਾਂ ਮੈਂ ਕਹਿੰਦਾ ਉਹ ਵੀ ਉਨੇ ਹੀ ਗਲਤ ਨੇ। ਉਹ ਤੋਂ ਮੁੱਦਿਆਂ ਦੀ ਗੱਲ ਪੁੱਛੋ, ਉਹ ਤੋਂ ਮੁੱਦੇ ਪੁੱਛੋ, ਉਹਦਾ ਵਿਜ਼ਨ ਪੁੱਛੋ, ਉਹਦੀ ਪਾਰਟੀ ਦਾ ਵਿਜ਼ਨ ਪੁੱਛੋ, ਜੇ ਉਹ ਸਰਕਾਰ ਚ ਹੈ ਤਾਂ ਉਹਨਾਂ ਦੇ ਕੀਤੇ ਹੋਏ ਕੰਮਾਂ ਤੋਂ ਪੁੱਛੋ। ਜਦੋਂ ਤੁਸੀਂ ਪੁੱਛੋਗੇ ਤੁਹਾਨੂੰ ਜਵਾਬ ਮਿਲ ਜੂਗਾ ਕਿ ਉਹ ਕਾਸੇ ਯੋਗਾ ਹੈ ਜਾਂ ਨਹੀਂ ਹੈ। ਤੁਹਾਡਾ ਅੰਦਾਜ਼ਾ ਆਪਣੇ ਆਪ ਸਹੀ ਹੋ ਜਾਊਗਾ ਉਸ ਤੋਂ ਬਾਅਦ ਕਿ ਹਾਂ ਯਾਰ ਇਹ ਕੁਝ ਕਰਨ ਵਾਲਾ ਹੈ ਜਾਂ ਇਹ ਸਿਰਫ ਆਪਦੇ ਨਾਂ ਨੂੰ ਜਾਂ ਕਲਾਕਾਰੀ ਦੇ ਨਾਂ ਤੇ ਵੋਟ ਮੰਗ ਰਿਹਾ। ਮੈਂ ਇਹ ਕਹਿਣਾ ਲੈ ਵੀ ਚਾਹੇ ਕਲਾਕਾਰ ਹੋਵੇ ਚਾਹੇ ਕ੍ਰਿਕਟਰ ਹੋਵੇ, ਜੇ ਤਾਂ ਉਹ ਆ ਰਿਹਾ ਹੈ ਲੋਕਾਂ ਦੇ ਫਾਇਦੇ ਲਈ, ਮੁੱਦਿਆਂ ਨੂੰ ਸਾਹਮਣੇ ਰੱਖ ਕੇ ਰਾਜਨੀਤੀ ਕਰਨ ਲਈ, ਸੀਰੀਅਸ ਰਾਜਨੀਤੀ ਕਰਨ ਲਈ, ਤਾਂ ਕੋਈ ਮਾੜੀ ਗੱਲ ਨਹੀਂ, ਕਿਉਂਕਿ ਸਿਆਸਤ ਦੇ ਵਿੱਚ ਸਾਰੇ ਸ਼ੋਬਿਆਂ ਚੋਂ ਲੋਕ ਆਉਂਦੇ ਨੇ। ਜਿਵੇਂ ਸਾਡੀ ਇੰਡਸਟਰੀ ਚੋਂ ਬਹੁਤ ਲੋਕ ਆਏ, ਬਹੁਤ ਸਾਰੇ ਵਾਪਸ ਚਲੇ ਗਏ ਜਿਨ੍ਹਾਂ ਦਾ ਤੁਸੀਂ ਜ਼ਿਕਰ ਵੀ ਕੀਤਾ, ਪਰ ਸੁਨੀਲ ਦੱਤ ਵੀ ਆਏ ਸੀ ਜਿਨ੍ਹਾਂ ਨੇ ਰਹਿ ਕੇ ਸਿਆਸਤ ਕੀਤੀ ਔਰ ਕਮਾਲ ਦੇ ਸਾਂਸਦ ਬਣੇ ਸੀਗੇ, ਬਹੁਤ ਕੰਮ ਕੀਤਾ ਸੀ ਉੱਥੇ ਉਹਨਾਂ ਨੇ ਬੰਬੇ ਦੇ ਵਿੱਚ। ਇਹ ਵੀ ਹੋ ਸਕਦਾ, ਇਹ ਨਿਰਭਰ ਕਰਦਾ ਹੈ ਕਿ ਕਿਹੜਾ ਬੰਦਾ ਹੈ ਔਰ ਕਿਹੜੀ ਸੋਚ ਨਾਲ ਆ ਰਿਹਾ ਹੈ, ਡਿਪੈਂਡ ਔਨ that. ਹੁਣ ਰਹੀ ਗੱਲ ਇਹ ਕਿ ਇੱਥੇ ਵੀ ਰਿਵਾਜ ਹੋ ਗਿਆ, ਤਾਂ ਮੈਨੂੰ ਲੱਗਦਾ ਜਦੋਂ ਤੋਂ Bhagwant Maan ਹੁਰੀ ਬਣੇ ਨੇ ਸੀਐਮ, ਉਹ ਤੋਂ ਬਾਅਦ ਡੈਫੀਨਿਟਲੀ ਉਹ ਚੀਜ਼ ਵੱਲ ਲੋਕਾਂ ਦਾ ਧਿਆਨ ਜ਼ਿਆਦਾ ਚਲਿਆ ਗਿਆ। ਪਰ ਪਹਿਲਾਂ ਵੀ ਸੀਗਾ, ਮੁਹੰਮਦ ਸਦੀਕ ਹੋਰੀ ਪਹਿਲਾਂ ਬਣੇ ਸੀ, ਉਹਨਾਂ ਦੇ ਬਣਨ ਤੋਂ ਪਹਿਲਾਂ ਵੀ ਬਣੇ ਸੀਗੇ, ਇਹ ਸੀਗਾ, ਹੁਣ ਥੋੜਾ ਜਿਹਾ ਵੱਧ ਗਿਆ, ਕਿਉਂਕਿ ਤੁਸੀਂ ਕਹਿ ਲਓ ਪਹਿਲਾਂ ਕਲਾਕਾਰ ਸਿਰਫ ਆਪਦੀ ਦੁਨੀਆ 'ਚ ਮਸਤ ਰਹਿੰਦੇ ਸੀ, ਹੁਣ ਥੋੜਾ ਜਿਹਾ ਰਾਜਨੀਤੀ ਵੱਲ ਵੀ ਆ ਗਏ ਨੇ। ਔਰ ਇਹ ਸਾਊਥ ਦੇ ਵਿੱਚ ਤਾਂ ਬਹੁਤ ਵੱਡੀ ਉਦਾਹਰਣ ਹੈ ਇਹਦੀ, ਮੁੱਖ ਮੰਤਰੀ ਕਿੰਨੇ ਰਹੇ ਨੇ ਉੱਥੇ, ਹਰ ਚਾਹੇ ਤਾਮਿਲਨਾਡੂ ਹੋਵੇ ਚਾਹੇ ਆਂਧਰਾ ਹੋਵੇ, ਉੱਥੇ ਤਾਂ ਬਹੁਤ ਉਦਾਹਰਨਾਂ ਨੇ ਇਸ ਚੀਜ਼ ਦੀਆਂ ਔਰ ਬੜੇ ਕਾਮਯਾਬ ਹੋਏ ਨੇ। ਸੋ ਇਹ ਮਾੜੀ ਗੱਲ ਨਹੀਂ ਗੀ। ਹਾਂ, ਜੇ ਤੁਸੀਂ ਚੰਗੀ ਸੋਚ ਨਾਲ ਜੈਨੂਅਨਲੀ ਲੋਕਾਂ ਦੀ ਸੇਵਾ ਕਰਨ ਨਾਲ ਔਰ ਮੁੱਦਿਆਂ ਨੂੰ ਹੱਲ ਕਰਾਉਣ ਦੇ ਮਸਲੇ ਨਾਲ ਆ ਰਹੇ ਹੋ ਤਾਂ welcome. ਪਰ ਜੇ ਤੁਸੀਂ ਸਿਰਫ MP ਬਣਨਾ ਹੈ ਕੁਛ ਦੇਰ ਲਈ ਔਰ ਬਾਅਦ ਚ ਕਹਿ ਦੇਣਾ ਹੈ ਮੇਰੇ ਲਈ ਇਹ ਨਹੀਂ ਬਣੀਗੀ, ਤਾਂ ਫਿਰ ਮਾੜੀ ਗੱਲ ਹੈ, ਕਿਉਂਕਿ ਤੁਹਾਡੇ ਲਈ ਇਹ ਬਣੀ ਹੈ ਜਾਂ ਨਹੀਂ ਬਣੀ ਹੈ ਇਹ ਪਹਿਲਾਂ ਹੀ ਸੋਚ ਲਓ, ਇਹ ਬਣਨ ਤੋਂ ਬਾਅਦ ਨਾ ਸੋਚੋ, ਇਹ ਜ਼ਰੂਰ ਹੈ।
ਅੱਛਾ, karmjit anmol ਇਸ ਸਮੇਂ ਆਏ ਨੇ, ਫਰੀਦਕੋਟ ਤੋਂ ਟਿਕਟ ਦਿੱਤੀ ਗਈ ਹੈ, ਲੱਗਦਾ ਤੁਹਾਨੂੰ ਉਹਨਾਂ ਨੇ ਫੈਸਲਾ ਸਹੀ ਕੀਤਾ ਹੈ?
ਦੇਖੋ, ਕਰਮਜੀਤ ਹਰੀ ਵਾਲੇ ਉਹ ਚੰਗਾ ਜਾਂ ਮਾੜਾ ਹੈ ਤਾਂ ਬਾਅਦ ਚ ਪਤਾ ਲੱਗੂਗਾ ਜਦੋਂ ਕੰਮ ਕਰਨਗੇ। ਹੋ ਸਕਦਾ ਚੰਗੇ ਨਿਕਲ ਜਾਣ, ਹੋ ਸਕਦਾ ਮਾੜੇ ਵੀ ਹੋ ਜਾਣ, ਇਹ ਤਾਂ ਹੁਣ ਬਾਅਦ ਚ ਪਤਾ ਲੱਗੂਗਾ। ਆਪਾਂ ਭਵਿੱਖ ਦੀ ਕਹਿੰਦੇ ਹੁੰਦੇ ਗੋਹ 'ਚ ਕੀ ਪਿਆ ਉਹਨੂੰ ਤਾਂ ਨਹੀਂ ਦੱਸ ਸਕਦੇਗੇ, ਇਹ ਬਾਅਦ ਚ ਕਹਿ ਸਕਾਂਗੇ ਕਿ ਇਹ ਚੰਗਾ ਹੈ ਜਾਂ ਮਾੜਾ ਹੈ। ਪਰ ਕਿਸੇ ਵੀ ਸ਼ੋਬੇ ਚੋਂ ਕਿਸੇ ਦਾ ਵੀ ਆਉਣਾ ਮਾੜੀ ਗੱਲ ਨਹੀਂ ਗੀ ਮੈਂ ਕਹੂੰਗਾ, ਪਰ ਚੰਗੀ ਸੋਚ ਨਾਲ ਜੇ ਆ ਰਿਹਾ ਬੰਦਾ, ਉਹਦੇ ਨਾਲ ਉਹਨੂੰ ਫਾਇਦਾ ਹੋ ਸਕਦਾ।
ਜਦੋਂ ਇੱਕ ਕਲਾਕਾਰ ਨੂੰ ਪਾਰਟੀ ਉਤਾਰਦੀ ਹੈ, ਪਾਰਟੀ ਤਾਂ ਸੀਟ ਕੱਢਣੀ ਹੁੰਦੀ ਹੈ, ਫਿਰ ਲੋਕ ਲੋਕਾਂ ਦਾ ਵੋਟ ਕਰਨ ਦਾ ਤਰੀਕਾ ਕੀ ਹੁੰਦਾ, ਇਹਨੂੰ ਥੋੜ੍ਹਾ ਸਮਝਾਇਆ ਜੀ, ਕਿਉਂਕਿ ਮੈਂ ਸਵਾਲ ਤਾਂ ਕੀਤਾ, ਇਹ ਬੜੇ ਥੱਲੇ ਲੋਕ ਪਾਉਂਦੇ ਨੇ, ਜੋ ਕਲਾਕਾਰ ਆ ਗਿਆ ਹੁਣ ਤਾਂ ਬੜੇ ਸੌਖੇ ਤਰੀਕੇ ਨਾਲ ਜਿੱਤ ਜੂਗਾ ਕਿਉਂਕਿ ਉਹਦਾ ਫੇਸ ਬਣਿਆ।
ਹਾਂ,
ਲੋਕੀ ਚਿਹਰੇ ਨੂੰ ਵੋਟ ਕਰਨ ਕਿ ਮੁੱਦਿਆਂ ਤੇ ਵੋਟ ਕਰਨ?
ਆਹ ਸਭ ਤੋਂ ਅਹਿਮ ਗੱਲ ਹੈ। ਜਦੋਂ ਸੰਨੀ ਦਿਓਲ ਆਇਆ ਸੀ, ਤੁਹਾਡੀ ਗੱਲ ਨੂੰ ਮੈਂ ਹੋਰ ਕਲੀਅਰ ਕਰਕੇ ਬੋਲਦਾ, ਜਦੋਂ ਸੰਨੀ ਦਿਓਲ ਆਇਆ ਸੀ ਉਹਦੇ ਕੋਲੋਂ ਤੁਸੀਂ ਡਾਇਲੌਗ ਸੁਣ ਰਹੇ ਸੀ ਜਾਂ ਮੁੱਦਿਆਂ ਦੀ ਗੱਲ ਕਰ ਰਹੇ ਸੀ? ਇਹ ਤੁਹਾਡੀ ਸੋਚ ਹੈ, ਲੋਕ ਜਿਹੜੇ ਸਾਹਮਣੇ ਬੈਠੇ ਹੁੰਦੇ ਆ। ਉਦੋਂ ਤਾਂ ਉਹ ਡਾਇਲੌਗ ਸੁਣਾ ਰਿਹਾ ਸੀ, ਇਹ ਢਾਈ ਕਿਲੋ ਕਾ ਹਾਥ ਹੈ ਵਗੈਰਾ ਵਗੈਰਾ। ਉਦੋਂ ਜੇ ਤੁਸੀਂ ਡਾਇਲੌਗ ਸੁਣ ਰਹੇ ਹੋ ਔਰ ਉਹ ਡਾਇਲੌਗ ਸੁਣਾ ਰਿਹਾ, ਤਾਂ ਫਿਰ ਉਹਨੇ ਡਾਇਲੌਗ ਹੀ ਸੁਣਾਉਣਾ, ਫਿਰ ਉਹਨੇ ਕੰਮ ਕੁੰਮ ਕੋਈ ਨਹੀਂ ਕਰਨਾ। ਜਿਸ ਦਿਨ ਇਹ ਸ਼ਤਰੂਘਨ ਸਿਨਹਾ ਨੂੰ ਵਾਜਪਾਈ ਨੇ ਬੜੀ ਸੋਹਣੀ ਗੱਲ ਕਹੀ ਸੀ, ਉਹਨਾਂ ਦੇ ਜਿਸ ਦਿਨ ਸ਼ਤਰੂਘਨ ਤੂੰ ਡਾਇਲੌਗ ਸੁਣਾਉਣੋਂ ਹਟ ਗਿਆ ਨਾ ਸਟੇਜ ਤੇ, ਉਸ ਦਿਨ ਤੂੰ ਲੀਡਰ ਬਣ ਜਾਏਗਾ। ਤੁਸੀਂ ਜਾ ਕੇ ਆਪਦੇ ਕਲਾਕਾਰ ਹੋਣ ਦਾ ਹੀ ਫਾਇਦਾ ਲੈਣਾ ਹੈ, ਤਾਂ ਇਹ ਗਲਤ ਗੱਲ ਹੈ ਕਿ ਮੈਂ ਡਾਇਲੌਗ ਸੁਣਾ ਦਿਆਂ, ਮੈਂ ਗੀਤ ਸੁਣਾ ਦਿਆਂ, ਔਰ ਸਾਹਮਣੇ ਬੈਠੇ ਲੋਕ ਜੇ ਉਹਨੂੰ ਗੀਤ ਦੀ ਤੇ ਡਾਇਲੌਗ ਦੀ ਫਰਮਾਇਸ਼ ਕਰ ਰਹੇ ਤਾਂ ਮੈਂ ਕਹਿੰਦਾ ਉਹ ਵੀ ਉਨੇ ਹੀ ਗਲਤ ਨੇ। ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਸਾਡੇ ਇਸ ਕਨਸਟੀਚੁਐਂਸੀ ਦੇ ਆਹ ਮਸਲੇ ਨੇ, ਪੰਜਾਬ ਦੇ ਆਹ ਮਸਲੇ ਨੇ, ਦੇਸ਼ ਦੇ ਆਹ ਮਸਲੇ ਨੇ, ਤੁਹਾਡਾ ਇਹਨਾਂ ਬਾਰੇ ਕੀ ਨਜ਼ਰੀਆ ਤੇ ਤੁਹਾਡੀ ਪਾਰਟੀ ਦਾ ਇਹਨਾਂ ਬਾਰੇ ਕੀ ਨਜ਼ਰੀਆ। ਪਿਛਲੇ ਮੈਨੀਫੈਸਟੋ 'ਚ ਤੁਸੀਂ ਆਹ ਵਾਅਦੇ ਕੀਤੇ ਸੀ, ਕਿਉਂ ਨਹੀਂ ਪੂਰੇ ਕੀਤੇ, ਤੇ ਜਿਹੜੇ ਵਾਅਦਿਆਂ ਦੀ ਹੁਣ ਗੱਲ ਕਰ ਰਹੇ ਹੋ ਇਹਦਾ ਰੋਡ ਮੈਪ ਕੀ ਹੈ, ਆਹ ਦੱਸ ਸਾਨੂੰ। ਜੇ ਉਹ ਦੱਸ ਰਿਹਾ ਤਾਂ ਸਮਝੋ ਸੀਰੀਅਸ ਹੈ ਪਹਿਲੀ ਨਜ਼ਰੇ, ਤਾਂ ਅੱਗੇ ਬਾਅਦ ਚ ਵੇਖਿਆ ਜਾਊਗਾ। ਤੇ ਜੇ ਉਹ ਨਹੀਂ ਦੱਸ ਪਾ ਰਿਹਾ ਤਾਂ ਫਿਰ ਉਹ ਕਲਾਕਾਰ ਹੋਣ ਦਾ ਫਾਇਦਾ ਉਠਾਉਣਾ ਚਾਹੁੰਦਾ। ਇਹ ਤੁਹਾਡੇ ਸਾਹਮਣੇ ਰਿਜ਼ਲਟ ਦੋ ਮਿੰਟਾਂ 'ਚ ਆ ਸਕਦਾ ਜੇ ਤੁਸੀਂ ਇਹ ਲੈਣਾ ਚਾਹੋ ਰਿਜ਼ਲਟ। ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਬਹੁਤ ਅੱਜ ਅਮਰੀਕਾ ਦੇ ਸਭ ਤੋਂ ਜਿਹੜੇ ਕਮਾਲ ਦੇ ਰਾਸ਼ਟਰਪਤੀ ਹੋਏ ਨੇ, ਉਹਨਾਂ 'ਚ ਇੱਕ ਰੋਨਾਲਡ ਰੀਗਨ ਵੀ ਹੈ, ਉਹ ਵੀ ਕਲਾਕਾਰ ਸੀਗਾ। ਸਾਊਥ ਦੇ ਵਿੱਚ ਐਮ ਜੀ ਰਾਮਾਚੰਦਰਨ, ਐਨ ਟੀ ਰਾਮਾ ਰਾਓ, ਇਹ ਸਾਰੇ ਕਮਾਲ ਦੇ ਮੁੱਖ ਮੰਤਰੀ ਹੋਏ ਨੇ ਆਪਦੇ ਸਮੇਂ 'ਚ। ਤੇ ਤੁਸੀਂ ਕਿਸ ਸੋਚ ਨਾਲ ਆ ਰਹੇ ਹੋ? ਕਿਸ ਸਾਡੇ ਜਿਵੇਂ ਮੈਂ ਪਹਿਲਾਂ ਸੁਨੀਲ ਦੱਤ ਸਾਹਿਬ ਦਾ ਜ਼ਿਕਰ ਕਰ ਚੁੱਕਿਆ, ਬਹੁਤ ਵਧੀਆ ਸਾਂਸਦ ਸੀਗੇ, ਵਧੀਆ ਕੰਮ ਕੀਤੇ ਨੇ ਉਹਨਾਂ ਨੇ ਆਪਦੀ ਕਨਸਟੀਟਿਊਂਸੀ 'ਚ। ਜੇ ਤੁਸੀਂ ਕਿਸ ਨੀਅਤ ਨਾਲ ਆ ਰਹੇ ਹੋ, ਕਿੰਨੀ ਕੁ ਸਮਝ ਨਾਲ ਆ ਰਹੇ ਹੋ, ਤੁਹਾਨੂੰ ਮੁੱਦਿਆਂ ਦਾ ਕਿੰਨਾ ਕੁ ਗਿਆਨ ਆ, ਉਸ ਇਲਾਕੇ ਦਾ ਕਿੰਨਾ ਕੁ ਗਿਆਨ ਹੈ, ਆਪਦੇ ਜਿਹੜੇ ਪੰਜਾਬ ਹੈ ਜਾਂ ਆਪਦੀ ਸਟੇਟ ਹੈ ਜਿਹੜੀ ਜਾਂ ਦੇਸ਼ ਹੈ ਉਹਦੇ ਬਾਰੇ ਤੁਹਾਨੂੰ ਕਿੰਨਾ ਕੁ ਪਤਾ ਹੈ, ਔਰ ਤੁਹਾਡਾ ਇੱਕ ਵਿਜ਼ਨ ਕੀ ਹੈ ਉਹਦੇ ਲਈ, ਜੇ ਕੋਈ ਵਿਜ਼ਨ ਹੈ ਤਾਂ ਕਿ ਮੈਂ ਇਹਨੂੰ ਕਿਵੇਂ ਬੈਟਰ ਕਰ ਸਕਦਾ, ਮੈਂ ਕੀ ਕੰਟਰੀਬਿਊਟ ਕਰ ਸਕਦਾ, ਔਰ ਜੋ ਤੁਸੀਂ ਬਣ ਰਹੇ ਹੋ ਮੈਂਬਰ ਪਾਰਲੀਮੈਂਟ ਕੀ ਕਰ ਸਕਦਾ ਔਰ MLA ਕੀ ਕਰ ਸਕਦਾ, ਇਹ ਤੁਹਾਨੂੰ ਪਹਿਲਾਂ ਤੋਂ ਪਤਾ ਹੋਵੇ। ਬਾਅਦ ਚ ਨਾ ਕਹੋ ਕਿ ਯਾਰ ਮੈਂ ਤਾਂ ਸੋਚਿਆ ਸੀ ਆਹ ਕਰੂੰਗਾ ਪਰ ਇੱਥੇ ਤਾਂ ਲਿਮਿਟੇਸ਼ਨ ਬੜੀਆਂ ਨੇ। ਇਹ ਸਾਰੀਆਂ ਗੱਲਾਂ ਤੁਹਾਨੂੰ ਪਹਿਲਾਂ ਪਤਾ ਹੋਣੀਆਂ ਚਾਹੀਦੀਆਂ। ਇਹ ਤਾਂ ਹੋ ਗਈ ਉਸ ਬੰਦੇ ਦੀ ਇੱਕ ਪ੍ਰਾਈਵੇਟ ਇੰਡੀਵਿਜੂਅਲ ਦੀ ਗੱਲ, ਪਰ ਮੈਂ ਲੋਕਾਂ ਨੂੰ ਵੀ ਕਹੂੰਗਾ ਜਦੋਂ ਤੁਹਾਡੇ ਕੋਲੇ ਆਉਂਦਾ ਹੈ, ਤੁਹਾਡੇ ਨਾਲ ਜਨਸੰਪਰਕ ਕਰਦਾ ਆ ਕੇ, ਤੁਹਾਡੇ ਮੂਹਰੇ ਰੈਲੀਆਂ ਕਰਦਾ ਆ ਕੇ, ਉਹਨੂੰ ਪੁੱਛੋ, ਉਹ ਤੋਂ ਡਾਇਲੋਗ ਨਾ ਸੁਣੋ, ਉਹ ਤੋਂ ਮੁੱਦਿਆਂ ਦੀ ਗੱਲ ਪੁੱਛੋ, ਉਹ ਤੋਂ ਮੁੱਦੇ ਪੁੱਛੋ, ਉਹਦਾ ਵਿਜ਼ਨ ਪੁੱਛੋ, ਉਹਦੀ ਪਾਰਟੀ ਦਾ ਵਿਜ਼ਨ ਪੁੱਛੋ, ਜੇ ਉਹ ਸਰਕਾਰ 'ਚ ਹੈ ਤਾਂ ਉਹਨਾਂ ਦੇ ਕੀਤੇ ਹੋਏ ਕੰਮਾਂ ਤੋਂ ਪੁੱਛੋ। ਜਦੋਂ ਤੁਸੀਂ ਪੁੱਛੋਗੇ ਤੁਹਾਨੂੰ ਜਵਾਬ ਮਿਲ ਜੂਗਾ ਕਿ ਉਹ ਕਾਸੇ ਯੋਗਾ ਹੈ ਜਾਂ ਨਹੀਂ ਹੈ, ਤਾਂ ਤੁਸੀਂ ਉਦੋਂ ਡਿਸਾਈਡ ਕਰ ਪਾਓਗੇ ਕਿ ਹਾਂ ਯਾਰ ਇਹ ਬੰਦਾ ਸਹੀ ਹੈ ਜਾਂ ਇਹ ਗਲਤ ਹੈ। ਤੁਹਾਨੂੰ ਕਿਸੇ ਤੋਂ ਪੁੱਛਣ ਜਾਣ ਦੀ ਲੋੜ ਨਹੀਂ ਪੈਣੀ ਜਾਂ ਉਸ ਬੰਦੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀਗੀ, ਤੁਹਾਡਾ ਅੰਦਾਜ਼ਾ ਆਪਣੇ ਆਪ ਸਹੀ ਹੋ ਜਾਊਗਾ ਉਸ ਤੋਂ ਬਾਅਦ ਕਿ ਹਾਂ ਯਾਰ ਇਹ ਕੁਝ ਕਰਨ ਵਾਲਾ ਹੈ ਜਾਂ ਇਹ ਸਿਰਫ ਆਪਦੇ ਨਾਂ ਨੂੰ ਜਾਂ ਕਲਾਕਾਰੀ ਦੇ ਨਾਂ ਤੇ ਵੋਟ ਮੰਗ ਰਿਹਾ।